ਮਿਹਨਤ ਹਰ ਕੋਈ ਕਰਦਾ, ਪਰ ਇਸ ਵੀਰ ਨੂੰ ਦੇਖ ਕੇ ਤੁਹਾਡੇ ਮਨ 'ਚ ਇੱਕ ਤਰਸ ਜ਼ਰੂਰ ਆਏਗਾ। ਪਰ ਇਹੋ ਜਿਹੇ ਵੀਰ ਹੈ ਜਿਹੜੇ ਕੁਝ ਸਿਖਾ ਜਾਂਦੇ ਨੇ ਦੁਨੀਆ ਦੇ ਵਿੱਚ ਕਿ ਜ਼ਰੂਰੀ ਨਹੀਂ ਹੈ ਜੇ ਤੁਹਾਡੇ ਕੋਲ ਕੁਝ ਚੀਜ਼ ਨਹੀਂ ਹੈ, ਜੇ ਰੱਬ ਨੇ ਸਾਨੂੰ ਇਹੋ ਜਿਹਾ ਬਣਾਇਆ ਤੇ ਅਸੀਂ ਸ਼ਿਕਾਇਤ ਨਹੀਂ ਕਰਨੀ, ਅਸੀਂ ਕੰਮ ਕਰਨਾ, hardwork ਕਰਨਾ।
ਦਵਿੰਦਰ ਸਿੰਘ ਖਾਲਸਾ ਹੈ ਜੀ। ਇਹ ਮੁੰਡੇ ਨੂੰ ਮੈਂ ਬੜੀ ਦੇਰ ਤੋਂ ਜਾਣਦਾ ਕਿ ਮੈਂ ਚਾਹੁੰਦਾ ਹਾਂ ਕਿ ਇਹਨੂੰ ਕਿਸੇ ਤਰੀਕੇ ਕੋਈ ਪੱਕੀ ਦੁਕਾਨ, ਅੱਡਾ ਲੈ ਦਿੱਤਾ ਜਾਵੇ, ਤਾਂ ਕਿ ਇਹ ਬਰਸਾਤ ਦੇ ਦਿਨਾਂ 'ਚ, ਧੁੱਪ ਗਰਮੀ ਦੇ ਦਿਨਾਂ 'ਚ ਵਿਚਾਰਾ ਸਹੀ ਥਾਂ ਤੇ ਬਹਿ ਕੇ ਆਪਣਾ ਕਾਰੋਬਾਰ ਕਰ ਸਕੇ। ਕਿ ਜੇ ਇਹ ਦੇਖੋ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇਹਨੇ ਆਪਣਾ ਸੰਘਰਸ਼ ਨਹੀਂ ਛੱਡਿਆ। ਇਹ ਕਿਸੇ ਕੋਲ ਰੁਪਈਆ ਵੱਧ ਨਹੀਂ ਲੈਂਦਾ ਜੀ।
ਕਰ ਰਿਹਾ, ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਹੀ ਹੁੰਦਿਆਂ ਵੀ ਕੰਮ ਨਹੀਂ ਕਰਦੇ?
ਦੇਖੋ ਜੀ, ਆਪਾਂ ਕਈ ਧਰਮ ਦੇ ਨਾਂ ਦੇ ਉੱਤੇ ਵੀ ਠੱਗੀਆਂ ਲਾਉਂਦੇ ਨੇ ਤੇ ਉੱਦਾਂ ਵੀ ਬੜੇ ਤਰ੍ਹਾਂ ਦੀਆਂ ਠੱਗੀਆਂ ਲਾਉਂਦੇ ਨੇ। ਚੌਂਕਾਂ 'ਚ ਖਲੋਤੇ ਦੇ ਨੇ, ਮੇਰਾ ਪਰਸ ਗਵਾਚ ਗਿਆ, ਮੇਰਾ ਆਹ ਗਵਾਚ ਗਿਆ, ਵੱਖੋ ਵੱਖਰੇ ਤਰ੍ਹਾਂ ਦੀਆਂ ਠੱਗੀਆਂ ਨੇ। ਕੁਝ ਗੁਰੂ ਘਰਾਂ ਜਾ ਕੇ ਵੀ ਠੱਗੀਆਂ ਲਾਉਂਦੇ ਨੇ, ਬਟ ਜਾਣਾ ਇਨਸਾਨ ਨੇ ਖਾਲੀ ਹੱਥ ਹੈ। ਪਰ ਇਹੋ ਜਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਸੰਘਰਸ਼ ਦੇ ਵਿੱਚ ਕਾਰੋਬਾਰ ਕਰ ਰਿਹਾ, ਕੱਲ੍ਹ ਨੂੰ ਆਉਣ ਵਾਲੀ ਉਮਰ ਦੇ ਵਿੱਚ ਹੋ ਸਕਦਾ ਇਹਦੇ ਕੋਲ ਕੰਮ ਨਾ ਵੀ ਹੋਵੇ, ਆਪਾਂ ਇਹਨੂੰ ਇਹੋ ਜਿਹਾ ਅੱਡਾ ਸੈੱਟ ਕਰ ਦਈਏ ਤਾਂ ਕਿ ਇਹ ਸਾਰੀ ਉਮਰ ਆਪਣੀ ਬਹਿ ਕੇ ਰੋਟੀ ਖਾ ਸਕਦਾ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ city headlines ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕਵਲ। ਇਸ ਵਕਤ ਅੰਮ੍ਰਿਤਸਰ ਦੇ ਬਟਾਲਾ ਰੋਡ ਵਿਖੇ ਮੌਜੂਦ ਹਾਂ। ਇੱਥੇ ਤੁਹਾਨੂੰ ਅੱਜ ਅਸੀਂ ਕਿਹੋ ਜਿਹੇ ਵੀਰ ਨਾਲ ਮਿਲਾਨ ਜਾ ਰਹੇ ਹਾਂ ਜਿਹੜਾ ਵੀਰ ਮਿਹਨਤ ਕਰਦਾ। ਮਿਹਨਤ ਹਰ ਕੋਈ ਕਰਦਾ, ਪਰ ਇਸ ਵੀਰ ਨੂੰ ਦੇਖ ਕੇ ਤੁਹਾਡੇ ਮਨ 'ਚ ਇੱਕ ਤਰਸ ਜ਼ਰੂਰ ਆਏਗਾ। ਇੱਕ ਮਨ ਜਿਹੜਾ ਕਹਿੰਦੇ ਆ, ਜੇ ਕੋਈ ਲੋਕੀ ਜਿਹੜੇ ਕਈ ਹੁੰਦੇ ਦਿਲੋਂ ਬਹੁਤ ਸਟਰੋਂਗ ਹੁੰਦੇ ਨੇ ਇੱਕ ਜਿਹੜੇ, ਪਰ ਉਹ ਵੀ ਇਸ ਵੀਰ ਦੀ ਹਾਲਤ ਵੇਖ ਕੇ ਥੋੜਾ ਜਿਹਾ ਤੁਸੀਂ ਵੀ ਥੋੜਾ ਹਿੱਲ ਜਾਓਗੇ, ਕਿਉਂਕਿ ਖੁਦ ਨੂੰ ਮਤਲਬ ਕਿ ਕੁਝ ਮਹਿਸੂਸ ਹੁੰਦਾ ਹੈ ਕਿ ਇਹੋ ਜਿਹੇ ਲੋਕ ਵੀ ਨੇ ਇਸ ਦੁਨੀਆ 'ਚ ਜਿਹੜੇ ਕੰਮ ਕਰਦੇ ਨੇ। ਨਹੀਂ ਤੇ ਅਕਸਰ ਹੀ ਕਈ ਲੋਕ ਚੰਗੇ ਭਲੇ ਹੁੰਦੇ ਨੇ, ਭਿਖਾਰੀ ਜਿਹੜੇ ਅਸੀਂ ਕਹਿ ਦਿੰਦੇ ਆ, ਹੋਰ ਲੋਕ ਹੁੰਦੇ ਆ, ਮੰਗਦੇ ਹੋਏ ਨਜ਼ਰ ਆਉਂਦੇ ਨੇ। ਪਰ ਇਹੋ ਜਿਹੇ ਵੀਰ ਆ ਜਿਹੜੇ ਕੁਝ ਸਿਖਾ ਜਾਂਦੇ ਨੇ ਦੁਨੀਆ ਦੇ ਵਿੱਚ ਕਿ ਜ਼ਰੂਰੀ ਨਹੀਂ ਹੈ ਜੇ ਤੁਹਾਡੇ ਕੋਲ ਕੁਝ ਚੀਜ਼ ਨਹੀਂ ਹੈ, ਜੇ ਰੱਬ ਨੇ ਸਾਨੂੰ ਇਹੋ ਜਿਹਾ ਬਣਾਇਆ ਤੇ ਅਸੀਂ ਸ਼ਿਕਾਇਤ ਨਹੀਂ ਕਰਨੀ, ਅਸੀਂ ਕੰਮ ਕਰਨਾ, hardwork ਕਰਨਾ, ਅਸੀਂ ਕੁਛ ਇੱਕ ਮਿਸਾਲ ਬਣਾਉਣੀ ਹੈ। ਤੇ ਇਹੀ ਮਿਸਾਲ ਇਹ ਵੀਰ ਹੈ। ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਇਸ ਵੀਰ ਦੀਆਂ, ਜਿਹੜਾ ਵੀਰ ਇੱਕ ਲਾਈਕ ਇਹ ਕਹਿ ਸਕਦੇ ਹਾਂ ਕਿ ਇੱਕ ਚੀਜ਼ ਵੇਚਦਾ, ਇੱਥੇ ਦੁਕਾਨ ਲਾਈ ਗਈ ਹੋਈ ਹੈ, ਛੋਟਾ ਇੱਕ ਕਹਿ ਸਕਦੇ ਹਾਂ ਇੱਕ ਛੋਟੀ ਜਿਹੀ ਦੁਕਾਨ ਹੈ ਜਿਸ ਦੇ ਵਿੱਚ ਵੀਰ ਸਮਾਨ ਵੇਚਦਾ। ਸਮਾਨ ਵੀ ਕੋਈ ਇਹ ਕਹਿ ਸਕਦੇ ਹਾਂ ਆਪਾਂ ਕੋਈ ਇੰਨਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਧੂਫ, ਅਗਰਬੱਤੀ ਹੈ, ਚਿਪਸ ਕੁਰਕੁਰੇ ਦੇ ਪੈਕਟ ਨੇ ਜਾਂ ਹੋਰ ਕੋਈ ਪੈਕਟ ਨੇ, ਪਾਣੀ ਦੀ ਬੋਤਲਾਂ, ਕੋਲਡ ਡਰਿੰਕਾਂ, ਹੋਰ ਸਭ ਕੁਝ ਚੀਜ਼ਾਂ ਇਹ ਵੀਰ ਜਿਹੜਾ ਇੱਥੇ ਦਿੰਦਾ। ਪਰ ਕੋਈ ਵੇਖਿਆ ਜਾਵੇ ਤਾਂ ਸਾਡੇ ਵਰਗੇ ਲੋਕਾਂ ਨੂੰ ਜਿਹੜਾ ਕਿ ਅਸੀਂ ਅਕਸਰ ਦੁਕਾਨਾਂ ਤੇ ਜਾ ਕੇ ਲੈਂਦੇ ਆ, ਜਿਹੜੀ ਚੀਜ਼ ਅਸੀਂ ਦੁਕਾਨ ਤੇ ਲੈਣੀ ਉਹੀ ਇਸ ਵੀਰ ਕੋਲ ਲੈਣੀ ਹੈ। ਤੁਸੀਂ ਇਹਦੇ ਕੋਲ ਜ਼ਰੂਰ ਆਓ, ਇਹਦੀ ਮਦਦ ਕਰੋ ਇਸ ਵੀਰ ਦੀ ਕਿ ਤਾਂ ਕਿ ਕੁਛ ਇਹ ਵੀਰ ਦੀ ਆਮਦਨ ਹੋ ਸਕੇ। ਕਿਉਂਕਿ ਦੇਖਿਆ ਜਾਵੇ ਅਕਸਰ ਹੀ ਲੋਕ ਜਿਹੜੇ ਨੇ ਕਿ ਸੇਮ ਚੀਜ਼ਾਂ ਬਾਹਰਲੀਆਂ ਦੁਕਾਨਾਂ ਤੋਂ ਲੈ ਲੈਂਦੇ ਨੇ, ਚਾਹੇ ਉਹ ਕਦੀ ਇੱਕ ਦੋ ਰੇਟ ਵੱਧ ਲਾ ਦੇਣ। ਇਸ ਵੀਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ। ਇੱਕ ਮਦਦ ਇਹਦੀ ਲੋੜ ਹੈ ਇਸ ਵੀਰ ਨੂੰ, ਇੱਕ ਆਸ ਹੈ ਸਾਰਿਆਂ ਤੋਂ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ, ਗੁਰੂ ਰਾਮਦਾਸ ਦੀ ਨਗਰੀ ਹੈ।
ਕਿ ਲੋਕਾਂ ਨੂੰ ਇਸ ਵੀਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ। ਕੁਝ ਲੋਕ ਆਉਂਦੇ ਵੀ ਨੇ, ਇੱਕ ਆਏ ਨੇ ਵੀਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਇਸ ਵੀਰ ਦੀ ਮੈਂ ਕੀ ਹਿੰਮਤ ਨੂੰ ਕਹਿਣਾ ਚਾਹੋਗੇ ਕਿ ਕੰਮ ਕਰ ਰਿਹਾ ਇਸ ਹਾਲਤ ਦੇ ਵਿੱਚ?
ਬਿਲਕੁਲ ਜੀ, ਆ ਜਿਹੜਾ ਦਵਿੰਦਰ ਸਿੰਘ ਖਾਲਸਾ ਹੈ ਜੀ, ਇਹ ਮੁੰਡੇ ਨੂੰ ਮੈਂ ਬੜੀ ਦੇਰ ਤੋਂ ਜਾਣਦਾ ਜੀ। ਇਹ ਕਾਫੀ ਦੇਰ ਤੋਂ ਹੀ ਇਹ ਇਸੇ ਰੋਡ ਦੇ ਉੱਤੇ ਹੀ ਬ੍ਰਿਜ ਭੂਸ਼ਣ ਮਹਿਰਾ ਚੌਂਕ ਦੇ ਵਿੱਚ ਹੈਗਾ ਜੀ, ਸੈਲੀਬ੍ਰੇਸ਼ਨ ਦੇ ਬਿਲਕੁਲ ਨਜ਼ਦੀਕ ਹੈ ਜੀ। ਇਹਦੀ ਕਈ ਸੱਜਣਾਂ ਨੇ ਮਦਦ ਵੀ ਕੀਤੀ ਹੈ, ਲੇਕਿਨ ਮੈਂ ਚਾਹੁੰਦਾ ਹਾਂ ਕਿ ਇਹਨੂੰ ਕਿਸੇ ਤਰੀਕੇ ਕੋਈ ਪੱਕੀ ਦੁਕਾਨ ਅੱਡਾ ਲੈ ਦਿੱਤਾ ਜਾਵੇ ਤਾਂ ਕਿ ਇਹ ਬਰਸਾਤ ਦੇ ਦਿਨਾਂ 'ਚ, ਧੁੱਪ ਗਰਮੀ ਦੇ ਦਿਨਾਂ 'ਚ ਵਿਚਾਰਾ ਸਹੀ ਥਾਂ ਤੇ ਬਹਿ ਕੇ ਆਪਣਾ ਕਾਰੋਬਾਰ ਕਰ ਸਕੇ। ਬਹੁਤ ਸੱਜਣ ਨੇ ਜਿਹੜੇ ਬਹੁਤ ਦਾਨ ਕਰਦੇ ਨੇ, ਬੜਾ ਕੁਝ ਕਰਦੇ ਨੇ, ਲੇਕਿਨ ਜੇ ਇਹ ਦੇਖੋ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇਹਨੇ ਆਪਣਾ ਸੰਘਰਸ਼ ਨਹੀਂ ਛੱਡਿਆ। ਇਹ ਕਿਸੇ ਕੋਲ ਰੁਪਈਆ ਵੱਧ ਨਹੀਂ ਲੈਂਦਾ ਜੀ, ਮਿਹਨਤ ਦੇ ਪੈਸੇ ਕਮਾਉਂਦਾ, ਸਾਫ ਸੁਥਰੇ ਸੌਦੇ ਇਹਨੇ ਰੱਖੇ ਦੇ ਨੇ। ਕੋਈ ਉਹੋ ਜਿਹਾ ਇਹਨੇ ਸੌਦਾ ਦੀ ਦੁਕਾਨ ਤੇ ਰੱਖਿਆ ਦਿਆ ਜਿਹਦੇ ਨਾਲ ਕਿਸੇ ਦੀ ਸਿਹਤ ਨੂੰ ਨੁਕਸਾਨ ਹੁੰਦਾ ਹੋਵੇ। ਇਹ ਬਹੁਤ ਵਧੀਆ ਮੁੰਡਾ ਹੈ, ਇਹਦੀ ਵੱਧ ਤੋਂ ਵੱਧ ਜਿਹਦਾ ਮਦਦ ਕਰ ਸਕਦਾ ਕਰੋ ਤਾਂ ਕਿ ਇਹਦਾ ਪੱਕਾ ਅੱਡਾ ਬਣ ਜਾਵੇ। ਇਹ ਬ੍ਰਿਜ ਭੂਸ਼ਣ ਮਹਿਰਾ ਚੌਂਕ ਹੈ, ਸੈਲੀਬ੍ਰੇਸ਼ਨ ਮਾਲ ਦੇ ਬਿਲਕੁਲ ਸਾਹਮਣੇ, ਜਿਹਨੂੰ ਪਹਿਲੇ ਗਗਨ ਸਿਨੇਮਾ ਕਹਿੰਦੇ ਸੀ।
ਵੈਸੇ ਦੇਖਿਆ ਜਾਵੇ ਤਾਂ ਅਕਸਰ ਲੋਕ ਸ਼ਿਕਾਇਤ ਕਰਦੇ ਨੇ, ਕਈ ਲੋਕ ਚੰਗੇ ਭਲੇ ਹੁੰਦੇ ਨੇ, ਭਿਖਾਰੀ ਮੰਗਦੇ ਹੋਏ ਨਜ਼ਰ ਆਉਂਦੇ ਨੇ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ। ਪਰ ਦੇਖੋ ਤੁਸੀਂ, ਇਹ ਵੀਰ ਬੇਸ਼ੱਕ ਹਾਲਤ ਇਹਦੀ ਸਹੀ ਨਹੀਂ, ਫਿਰ ਵੀ ਕੰਮ ਕਰ ਰਿਹਾ। ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਹੀ ਹੁੰਦਿਆਂ ਵੀ ਕੰਮ ਨਹੀਂ ਕਰਦੇ?
ਦੇਖੋ ਜੀ, ਆਪਾਂ ਕਈ ਧਰਮ ਦੇ ਨਾਂ ਦੇ ਉੱਤੇ ਵੀ ਠੱਗੀਆਂ ਲਾਉਂਦੇ ਨੇ ਤੇ ਉੱਦਾਂ ਵੀ ਬੜੇ ਤਰ੍ਹਾਂ ਦੀਆਂ ਠੱਗੀਆਂ ਲਾਉਂਦੇ ਨੇ। ਜਿੱਦਾਂ ਕਿ ਮਤਲਬ ਕਿ ਚੰਗੇ ਭਲੇ ਸਰੀਰ ਹੁੰਦਿਆਂ ਸੁੰਦਿਆਂ ਵੀ ਉਹ ਕੰਮ ਨਹੀਂ ਕਰਨਾ ਚਾਹੁੰਦੇ। ਕੋਈ ਚੌਂਕਾਂ 'ਚ ਖਲੋਤੇ ਦੇ ਨੇ, ਮੇਰਾ ਪਰਸ ਗਵਾਚ ਗਿਆ, ਮੇਰਾ ਆਹ ਗਵਾਚ ਗਿਆ। ਵੱਖੋ ਵੱਖਰੇ ਤਰ੍ਹਾਂ ਦੀਆਂ ਠੱਗੀਆਂ ਨੇ। ਕੁਝ ਗੁਰੂ ਘਰਾਂ ਜਾ ਕੇ ਵੀ ਠੱਗੀਆਂ ਲਾਉਂਦੇ ਨੇ, ਬਟ ਜਾਣਾ ਇਨਸਾਨ ਨੇ ਖਾਲੀ ਹੱਥ ਹੈ। ਪਰ ਇਹੋ ਜਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਸੰਘਰਸ਼ ਦੇ ਵਿੱਚ ਕਾਰੋਬਾਰ ਕਰ ਰਿਹਾ, ਕੱਲ੍ਹ ਨੂੰ ਆਉਣ ਵਾਲੀ ਉਮਰ ਦੇ ਵਿੱਚ ਹੋ ਸਕਦਾ ਇਹਦੇ ਕੋਲ ਕੰਮ ਨਾ ਵੀ ਹੋਵੇ, ਆਪਾਂ ਇਹਨੂੰ ਇਹੋ ਜਿਹਾ ਅੱਡਾ ਸੈੱਟ ਕਰ ਦਈਏ ਤਾਂ ਕਿ ਇਹ ਸਾਰੀ ਉਮਰ ਆਪਣੀ ਬਹਿ ਕੇ ਰੋਟੀ ਖਾ ਸਕਦਾ ਹੋਵੇ। ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੱਧ ਤੋਂ ਵੱਧ ਕਿਸੇ ਕੋਲ ਸੇਵਾ ਹੋ ਸਕਦੀ ਹੋਵੇ, ਇਹਦੀ ਕਰੋ ਜੀ। ਸਤਿ ਸ੍ਰੀ ਅਕਾਲ।
ਤੇ ਵੇਖੋ, ਬਹੁਤ ਵਧੀਆ ਗੱਲ ਹੈ ਇਸ ਵੀਰ ਦੀ ਕਿ ਇਹ ਮਿਹਨਤ ਕਰ ਰਿਹਾ। ਇੱਕ ਸਾਰੇ ਲੋਕਾਂ ਨੂੰ, ਜੇ ਕੁਝ ਲੋਕ ਆਉਂਦੇ ਨੇ ਜਿਹੜੇ ਮਦਦ ਕਰਦੇ ਨੇ, ਇਹੋ ਜਿਹੇ ਵੀਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ। ਤੁਹਾਨੂੰ ਦਿਖਾ ਦਿੰਦੇ ਆ ਜਿਹੜੀ ਇਹ ਵੀਲ ਚੇਅਰ ਤੇ ਆਉਂਦਾ ਵੀਰ ਤੇ ਇਸ ਤੇ ਆਉਂਦਾ, ਤੁਸੀਂ ਵੀਡੀਓ ਤੇ ਵੀ ਦੇਖਿਆ ਹੋਏਗਾ ਕਿ ਇਸ ਵੀਰ ਨੇ ਹਿੰਮਤ ਹੈ ਕਿ ਆਉਂਦਾ ਹੈ ਤੇ ਆਪਣਾ ਸਮਾਨ ਲੈ ਕੇ ਆਉਂਦਾ। ਵੀਰ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕਿਸ ਤਰ੍ਹਾਂ ਦਾ ਸਾਰਾ ਕੰਮ ਚੱਲ ਰਿਹਾ, ਕਿਉਂਕਿ ਬਹੁਤ ਮੁਸ਼ਕਿਲ ਹੈ ਕੰਮ ਕਰਨਾ। ਇੱਕ ਖੁਦ ਨੂੰ ਵੀ ਇੱਕ ਦੇਖ ਕੇ ਮਨ ਦੇ ਵਿੱਚ ਹੁੰਦਾ ਹੈ ਕਿ ਜੇ ਇਹ ਵੀ ਕਰ ਸਕਦਾ ਤੇ ਕੋਈ ਕਿਉਂ ਨਹੀਂ ਕਰ ਸਕਦਾ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਹੈ ਜੋਗਿੰਦਰ ਸਿੰਘ।
ਹਾਂਜੀ ਜੋਗਿੰਦਰ ਸਿੰਘ ਜੀ, ਦੱਸੋ ਕਿੰਨੀ ਸਮਾਂ ਹੋ ਗਿਆ ਤੁਹਾਨੂੰ ਇੱਥੇ ਇਹ ਕੰਮ ਕਰਦੇ ਆਇਆ, ਕਿੰਨਾ ਟਾਈਮ ਹੋ ਗਿਆ?
ਮੈਨੂੰ ਭਾਈ 3-4 ਸਾਲ ਹੋ ਗਏ।
ਅੱਛਾ, 3-4 ਸਾਲ ਹੋ ਗਏ ਨੇ। ਤੇ ਕਿਸ ਤਰ੍ਹਾਂ ਦਾ ਚੱਲਦਾ, ਕੋਈ ਰਿਸਪੌਂਸ ਆਂਦਾ ਸਹੀ ਕਿ ਨਹੀਂ?
ਮੈਂ ਬੜੀ ਮੁਸ਼ਕਲ ਵਿੱਚ ਚੱਲਦਾ ਵਾਂ।
ਮੁਸ਼ਕਿਲ ਹੈ?
ਹਾਂਜੀ।
ਅੱਛਾ ਸਿੰਘ ਜੀ, ਕੁਛ ਆਪਣੇ ਪਰਿਵਾਰ ਬਾਰੇ ਦੱਸੋ, ਕੌਣ ਕੌਣ ਪਰਿਵਾਰ 'ਚ ਹੈ, ਕਿਸ ਤਰ੍ਹਾਂ ਘਰ ਚੱਲਦਾ?
ਮੇਰੇ ਪਰਿਵਾਰ 'ਚ ਮੰਮੀ, ਪਾਪਾ, ਦੋ ਭਾਈ।
ਅੱਛਾ, ਅੱਛਾ, ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਆਖਰ ਤੁਹਾਡੀ ਇਹੋ ਜਿਹੀ ਕਿਸ ਤਰ੍ਹਾਂ ਹੋਇਆ, ਮਤਲਬ ਕਿ ਤੁਹਾਨੂੰ ਪ੍ਰੋਬਲਮ ਕਿਸ ਤਰ੍ਹਾਂ ਆਈ ਹੈ?
ਮੈਨੂੰ ਬੜੀ ਪ੍ਰੋਬਲਮ ਬਚਪਨ ਤੋਂ ਹੀ।
ਅੱਛਾ, ਬਚਪਨ ਤੋਂ ਹੀ ਪ੍ਰੋਬਲਮ।
ਹਾਂ।
ਅੱਛਾ, ਇਹ ਮੁਸ਼ਕਿਲ ਰਹੀ ਹੋਊਗੀ ਜ਼ਿੰਦਗੀ ਉਸ ਤੋਂ ਬਾਅਦ ਕਿ ਨਹੀਂ, ਇੱਕ ਆਮ ਇਨਸਾਨ ਨਾਲੋਂ ਵੱਖਰੀ ਹੋ ਜਾਂਦੀ ਹੈ?
ਮੈਂ ਬੜੇ ਆਮ ਜਿੱਦਾਂ ਆਪਣਾ ਸਰੀਰ ਦਾ ਹੁੰਦਾ ਹੈ। ਤਾਂ ਨਹੀਂ ਸਕਦਾ ਹੈ। ਹਾਂਜੀ।
ਜੀ, ਵੇਖੋ ਕਿ ਇੱਕ ਗੱਲ ਹੈ ਕਿ ਬੇਸ਼ੱਕ ਸ਼ਾਇਦ ਤੁਹਾਨੂੰ ਸਮਝ ਨਾ ਆਉਂਦਾ ਹੋਵੇ, ਪਰ ਵੀਰ ਕਹਿਣਾ ਚਾਹੁੰਦਾ ਕਿ ਮੁਸ਼ਕਿਲ ਜ਼ਰੂਰ ਹੁੰਦਾ, ਪਰ ਕਰਨਾ ਪੈਂਦਾ ਹੈ ਕੰਮ, ਕਿਉਂਕਿ ਇਹ ਦੁਨੀਆਦਾਰੀ 'ਚ ਆਏ ਆ, ਇਸ ਤਰ੍ਹਾਂ ਕਰਨਾ ਪੈਂਦਾ ਹੈ। ਤੇ ਤੁਸੀਂ ਦੇਖੋ, ਇੱਕ ਛੋਟੀ ਜਿਹੀ ਇੱਕ ਮੈਂ ਕਹਿ ਸਕਦਾ ਕੋਈ ਵੱਡੀ ਵੀ ਕੋਈ ਕਹਿ ਦਈਏ ਦੁਕਾਨ ਨਹੀਂ ਹੈ ਜਾਂ ਕੁਛ ਨਹੀਂ, ਇੱਕ ਛੋਟਾ ਜਿਹਾ ਇੱਕ ਸੈਟਅਪ ਹੈ, ਇੱਕ ਕਾਰਡ ਦਾ ਰੱਖਿਆ ਹੈ, ਜਿਹਦੇ ਵਿੱਚ ਵੀਰ ਸਮਾਨ ਵੇਚ ਰਿਹਾ, ਆਪਣਾ ਕੰਮ ਕਰ ਰਿਹਾ, ਕਿਉਂਕਿ ਰੋਟੀ ਪਾਣੀ ਜ਼ਰੂਰ ਚਲਾਣੀ ਹੁੰਦੀ ਘਰ ਦੇ ਵਿੱਚ। ਆਪ ਆਉਂਦਾ, ਆਪ ਸਮਾਨ ਸੈੱਟ ਕਰਦਾ, ਕੋਈ ਸਮਾਨ ਕੋਈ ਖਾਸ ਨਹੀਂ। ਲੋਕੀ ਅਕਸਰ ਫਾਸਟ ਫੂਡਾਂ ਉੱਤੇ ਪੈਸੇ ਲਗਾ ਦਿੰਦੇ ਨੇ, ਜੇ ਕਿੱਥੇ ਚਲ ਜਾਈਏ 150 ਦੀ ਤਾਂ ਇੱਦਾਂ ਹੀ ਅਸੀਂ ਖਾ ਪੀ ਲੈਂਦੇ ਨੇ, ਤੇ ਇਸ ਵੀਰ ਕੋਲ ਕਿਉਂ ਨਹੀਂ ਅਸੀਂ ਆਉਂਦੇ? ਇਸ ਵੀਰ ਤੋਂ ਜ਼ਰੂਰ ਇਸ ਨੂੰ ਮਦਦ ਕਰਨੀ ਚਾਹੀਦੀ ਹੈ। ਬਚਪਨ ਤੋਂ ਹੀ ਇਸ ਤਰ੍ਹਾਂ ਦਾ, ਪਰ ਫਿਰ ਵੀ ਹਾਲਾਤਾਂ ਨਾਲ ਲੜ ਕੇ, ਮੁਸ਼ਕਿਲਾਂ ਨਾਲ ਲੜ ਕੇ ਫਿਰ ਵੀ ਇੱਕ ਜ਼ਿੰਦਗੀ ਜਿਉ ਰਿਹਾ, ਕਿਉਂਕਿ ਇੱਕ ਅਕਸਰ ਲੋਕੀ ਘਰਾਂ 'ਚ ਬਹਿ ਜਾਂਦੇ, ਪਰ ਇਹ ਵੀਰ ਘਰ 'ਚ ਨਹੀਂ ਬੈਠਾ, ਇਹ ਖੁਦ ਕੰਮ ਕਰ ਰਿਹਾ। ਵੀਰ, ਰੱਬ ਤੇ ਕਿੰਨਾ ਕੁ ਵਿਸ਼ਵਾਸ ਕਰਦਾ? ਮੈਂ ਵੇਖਿਆ ਰੱਬ ਦੀ ਵੀ ਫੋਟੋ ਲਗਾਈ ਹੈ, ਹਨਾ, ਕਿੰਨਾ ਕੁ ਵਿਸ਼ਵਾਸ ਹੈ?
ਮੈਂ ਬੜੀ ਬਹੁਤ ਵਿਸ਼ਵਾਸ ਹੈ।
ਬਹੁਤ ਵਿਸ਼ਵਾਸ। ਜਦੋਂ ਮਨ ਉਦਾਸ ਹੁੰਦਾ ਕਿ ਕੀ ਯਾਦ, ਰੱਬ ਨੂੰ ਯਾਦ ਕਰਦੇ ਹੋ?
ਇਹ ਆਪਣੀ ਗੱਲ ਕਰਕੇ ਥਾਂ ਤੇ ਕਰ ਲਈਦਾ।
ਹਾਂਜੀ।
ਹਾਂਜੀ।
ਅੱਛਾ, ਕਿਸ ਤਰ੍ਹਾਂ ਹੁੰਦਾ ਕਿ ਸਮਾਨ ਵਗੈਰਾ ਕਿਸ ਤਰ੍ਹਾਂ, ਕੁਛ ਆਮਦਨ ਹੁੰਦੀ ਹੈ ਇੰਨੀ ਕਿ ਨਹੀਂ, ਇੰਨਾ ਕੁ ਸਮਾਨ ਦੇ?
ਨਹੀਂ, ਪਰ ਮੈਂ ਨਹੀਂ ਅੰਬ ਬਸ ਫਿਰ ਗੱਲ ਹੀ ਹੋਈ।
ਹੂੰ ਹੂੰ
ਅੰਬ ਨਹੀਂ ਹੈ।
ਨਹੀਂ ਹੈਗੀ ਜੀ। ਵੀਰ ਕਹਿ ਰਿਹਾ ਵਾ ਕਿ ਆਮਦਨ ਨਹੀਂ ਹੈਗੀ, ਜੇ ਆਮਦਨ ਹੋਵੇ ਤਾਂ ਗੱਲ ਕੋਈ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਲਡ ਡਰਿੰਕ ਦੀਆਂ ਜਾਂ ਆਪਾਂ ਕਹਿ ਦਈਏ ਸਟਿੰਗਾਂ ਦੀਆਂ ਜਾਂ ਕੁਝ ਹੋਰ ਵੀ ਵੱਖ-ਵੱਖ ਬ੍ਰਾਂਡ ਦੀਆਂ ਚੀਜ਼ਾਂ ਹੈਗੀਆਂ ਨੇ। ਅੰਮ੍ਰਿਤਸਰ ਵਾਸੀਆਂ ਨੂੰ ਇੱਕ ਅਪੀਲ ਹੈ, ਤੁਸੀਂ ਇਸ ਵੀਰ ਕੋਲ ਜ਼ਰੂਰ ਆਓ, ਇਸ ਵੀਰ ਦੀ ਸਪੋਰਟ ਕਰੋ, ਇਸ ਵੀਰ ਤੋਂ ਕੁਝ ਮੋਟੀਵੇਸ਼ਨ ਲਓ ਕਿ ਜ਼ਿੰਦਗੀ ਦੇ ਵਿੱਚ ਜੇ ਇਹ ਵੀਰ ਕੁਝ ਕਰ ਸਕਦਾ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਸਾਨੂੰ ਵੀ ਕੁਝ ਕਰਨਾ ਚਾਹੀਦਾ। ਜੇ ਅਸੀਂ ਵੀ ਹਾਲਾਤਾਂ ਨਾਲ ਲੜ ਸਕਦੇ ਹਾਂ, ਸਾਨੂੰ ਇਸ ਵੀਰ ਤੋਂ ਸਿੱਖਣਾ ਚਾਹੀਦਾ। ਤੁਸੀਂ ਫਿਰ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਦਾ, ਇੱਕ ਛੋਟਾ ਜਿਹਾ ਬਿਲਕੁਲ ਸੈਟਅਪ ਹੈ ਇਸ ਵੀਰ ਦਾ। ਬਹੁਤ ਇੱਕ ਕਹਿ ਸਕਦੇ ਹਾਂ ਹਿੰਮਤ ਦੀ ਗੱਲ ਹੈ ਇਸ ਵੀਰ ਦੀ ਕਿ ਜਿਹੜਾ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਰਿਹਾ, ਕੰਮ ਕਰ ਰਿਹਾ। ਨਹੀਂ ਤੇ ਘਰ ਜੇ ਇਹ ਚਾਹੁੰਦਾ ਤਾਂ ਘਰੇ ਬੈਠ ਸਕਦਾ ਸੀਗਾ, ਆਪਣੀ ਫੈਮਿਲੀ ਦੇ ਸਿਰ ਤੇ ਰਹਿ ਸਕਦਾ ਸੀਗਾ, ਪਰ ਨਹੀਂ, ਇਸ ਵੀਰ ਨੇ ਜਿਹੜਾ ਕਿ ਖੁਦ ਮਿਹਨਤ ਕਰਨ ਦਾ ਇੱਕ ਮੰਨਿਆ ਕੀਤਾ ਕਿ ਮੈਂ ਮਿਹਨਤ ਕਰਨਾ, ਇੱਕ ਮਨ 'ਚ ਠਾਣਿਆ ਕਿ ਮੈਂ ਮਿਹਨਤ ਕਰਾਂਗਾ ਤੇ ਖੁਦ ਆਂਦਾ। ਸਮਾਨ ਕੁਝ ਖਾਸ ਨਹੀਂ ਹੈ। ਅੰਮ੍ਰਿਤਸਰ ਵਾਸੀਆਂ ਨੂੰ ਸਾਰਿਆਂ ਨੂੰ ਇੱਕ ਅਪੀਲ ਹੈ, ਜਦ ਵੀ ਤੁਸੀਂ ਆਓ, ਲੋਕੇਸ਼ਨ ਤੁਹਾਨੂੰ ਅਸੀਂ ਫਿਰ ਦੱਸ ਦਿੰਦੇ ਹਾਂ, ਬਟਾਲਾ ਰੋਡ, ਜਦ ਅਸੀਂ ਸੈਲੀਬ੍ਰੇਸ਼ਨ ਹੈ, ਸੈਲੀਬ੍ਰੇਸ਼ਨ ਦੇ ਬਿਲਕੁਲ ਸਾਹਮਣੇ। ਜੇ ਅਸੀਂ ਇੱਧਰ ਹੱਥ ਵੇਖ ਲਈਏ ਆਸੇ-ਪਾਸੇ, ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ, ਹੋਰ ਬੀੜੀ ਸਿਗਰਟਾਂ ਦੇ ਖੋਖੇ ਜ਼ਰੂਰ ਹੋਣਗੇ, ਉਹਨਾਂ ਤੋਂ ਵੱਖਰੀ ਇਸ ਵੀਰ ਦੀ ਦੁਕਾਨ ਹੈ। ਇੱਥੇ ਤੁਹਾਨੂੰ ਕੋਈ ਅੰਮ੍ਰਿਤਧਾਰੀ ਵੀਰ ਹੈ, ਇਹ ਕੋ ਤੁਹਾਡੇ ਕੋਲ ਤੁਹਾਨੂੰ ਕੋਈ ਵੀ ਤੰਬਾਕੂ ਵਗੈਰਾ ਜਾਂ ਕੋਈ ਹੋਰ ਚੀਜ਼ ਸੇਵਨ ਕਰਨ ਵਾਲਾ ਨਹੀਂ ਮਿਲੇਗਾ। ਸਿਰਫ ਇੱਕ ਚੰਗੀਆਂ ਸੌਦਿਆਂ ਵਾਲੀਆਂ ਚੀਜ਼ਾਂ ਮਿਲਣਗੀਆਂ। ਰਜਿੰਦਰ ਸਿੰਘ ਨਾਮ ਦੀ ਇੱਕ ਕਾਰਟ ਹੈ, ਤੁਸੀਂ ਦੇਖ ਸਕਦੇ ਹੋ ਇਸ ਵੀਰ ਦੀ। ਇੱਥੇ ਜ਼ਰੂਰ ਆਓ ਤੇ ਇਸ ਵੀਰ ਦੀ ਮਦਦ ਕਰੋ। ਮੈਂ ਆਸ ਕਰਦਾ ਹਾਂ ਕਿ ਲੋਕ ਜਿਹੜੇ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੇ ਇਸ ਵੀਰ ਦੀ, ਸਿੱਖ ਦੀ, ਅੰਮ੍ਰਿਤਧਾਰੀ ਵੀਰ ਦੀ, ਇੱਕ ਚੰਗਾ ਸਿੱਖ ਹੈ, ਇੱਕ ਬੜੀ ਖੁਸ਼ੀ ਹੁੰਦੀ ਹੈ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਜਿਹੜੇ ਇਸ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਆ। ਆਸ ਕਰਦੇ ਹਾਂ ਲੋਕ ਇਸ ਵੀਰ ਦੀ ਜ਼ਰੂਰ ਮਦਦ ਕਰਨਗੇ। ਮੈਨੂੰ ਤੇ ਇਜਾਜ਼ਤ, ਵਰਸਿਪ ਚ cover the city headlines, Amritsar.